ਅੱਜ ਇੱਕ ਪੰਜਾਬੀਆਂ ਨੂੰ ਆਪਾਂ ਭਾਵੁਕ ਅਪੀਲ ਕਰਨੀ ਆ ਕਿ ਆਪਣੇ ਸਾਹਮਣੇ ਇੱਕ ਵੀਡੀਓ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ, ਇੱਕ ਅਖਬਾਰਾਂ ਦੀ ਸੁਰਖੀ ਬਣੀ ਖਬਰ ਕਿ ਇੱਕ ਪੰਜਾਬੀ ਨੌਜਵਾਨ ਅਮਰੀਕਾ ਦੇ ਵਿੱਚ ਇੱਕ ਸੜਕ ਹਾਦਸਾ ਹੁੰਦਾ, ਨਾਮ ਆ ਹਰਜਿੰਦਰ ਸਿੰਘ, ਪਿੰਡ ਰਟੌਲ, ਪਿੱਛਾ ਪੰਜਾਬ ਦਾ। ਸੋ ਨੌਜਵਾਨ ਵੱਲੋਂ ਇੱਕ ਗਲਤੀ ਹੋ ਜਾਂਦੀ ਹੈ ਕਿ ਗਲਤ ਯੂ ਟਰਨ ਲੈਣ ਦੇ ਨਾਲ ਇੱਕ ਸੜਕੀ ਹਾਦਸਾ ਹੋ ਜਾਂਦਾ, ਜਿਹਦੇ ਵਿੱਚ ਉਸ ਨੌਜਵਾਨ ਨੂੰ ਤਕੜੀ ਸਜ਼ਾ ਹੋਣ ਦੇ ਆਸਾਰ ਨੇ। ਗਲਤੀ ਭਾਵੇਂ ਕਿ ਆਪਾਂ ਇਹ ਨਹੀਂ ਕਹਿੰਦੇ ਕਿ ਉਹ ਨਿਰਦੋਸ਼ ਆ, ਗਲਤੀ ਉਸ ਨੌਜਵਾਨ ਤੋਂ ਹੋਈ ਆ, ਪਰ ਉਹ ਅਣਜਾਣੇ ਵਿੱਚ ਗਲਤੀ ਕਹਿ ਸਕਦੇ ਆ। ਗਲਤੀ ਕਈ ਵਾਰੀ ਜਾਣਬੁੱਝ ਕੇ ਨਹੀਂ ਆਪਾਂ ਕਰਦੇ, ਹੋ ਜਾਂਦੀ ਆ ਗਲਤੀ। ਸੋ ਉਸ ਗਲਤੀ ਨੂੰ ਜਿਹੜੀ ਸਜ਼ਾ ਗੀ, ਉਹ ਬਹੁਤ ਵੱਡੀ ਸਜ਼ਾ ਦਿੱਤੀ ਜਾ ਰਹੀ ਹੈ ਅਮਰੀਕੀ ਅਦਾਲਤ ਵੱਲੋਂ। ਜਿਹੜਾ ਹਰਜਿੰਦਰ ਸਿੰਘ, ਉਹ ਰਟੌਲ ਪਿੰਡ ਦਾ ਰਹਿਣ ਵਾਲਾ ਤੇ ਜਿਹੜਾ ਇੱਕ ਵਿਧਵਾ ਮਾਂ ਦਾ ਪੁੱਤ ਆ, ਜਿਹੜਾ ਕਿ ਇੱਕ ਸੁਪਨੇ ਲੈ ਕੇ ਅਮਰੀਕਾ ਗਿਆ ਹੋਣਾ ਕਿ ਆਪਣੀ ਰੋਜੀ ਰੋਟੀ ਕਮਾਉਣ ਦੇ ਲਈ ਸੁਨਹਿਰੀ ਭਵਿੱਖ ਦੀ ਆਸ ਦੇ ਅੰਦਰ, ਪਰ ਕੁਦਰਤੀ ਵਸ ਇੱਕ ਆਪਾਂ ਕਹਿ ਦਈਏ ਇੱਕ ਹਾਦਸਾ ਵਾਪਰ ਜਾਂਦਾ, ਜਿਹਦੇ ਵਿੱਚ ਇੱਕ ਰੋਡ ਐਕਸੀਡੈਂਟ ਦੇ ਵਿੱਚ ਗਲਤ ਯੂ ਟਰਨ ਲੈਣ ਦੇ ਨਾਲ ਜਿਹੜਾ ਹਾਦਸੇ ਦੇ ਵਿੱਚ ਇੱਕ ਪਰਿਵਾਰ ਆ ਸ਼ਿਕਾਰ ਹੋ ਜਾਂਦਾ, ਜਿਹਦੇ ਤਹਿਤ ਅਮਰੀਕੀ ਅਦਾਲਤ ਆ ਜਿਹੜੀ ਉਸ ਨੌਜਵਾਨ ਨੂੰ ਬਹੁਤ ਵੱਡੀ ਸਜ਼ਾ, 45 ਤੋਂ 50 ਸਾਲ ਦੀ ਸਜ਼ਾ ਜਿਹੜੀ ਸੁਣਾਉਣ ਜਾ ਰਹੀ ਹੈ। ਸੋ ਇੱਕ ਤਾਂ ਇਨਸਾਨੀਅਤ ਹੋਣ ਦੇ ਨਾਤੇ ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਇਨਸਾਫ ਦੇ ਲਈ ਆਪਾਂ ਅਪੀਲ ਕਰਨੀ ਆ। ਉਹ ਨੌਜਵਾਨ ਦੋਸ਼ੀ ਆ, ਪਰ ਉਹਨੂੰ ਇੰਨੀ ਵੱਡੀ ਸਜ਼ਾ ਦੇਣੀ ਕੋਈ ਬਹੁਤ ਐ ਨਹੀਂ ਹੈਗਾ। ਆਪਣੇ ਲਈ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਹੀ ਵਧੀਆ ਗੱਲ ਆ, ਕਿਉਂਕਿ ਨੌਜਵਾਨ ਦੀ 28 ਸਾਲ ਦੀ ਉਮਰ ਆ ਤੇ 50 ਸਾਲ ਦੀ ਉਹਦੀ ਅੱਗੇ ਜਿਹੜੀ ਸਜ਼ਾ ਹੋ ਜਾਣੀ ਆ, ਇਸ ਨਾਲ ਉਹਦਾ ਸਾਰੀ ਜਿਹੜੀ ਉਮਰ ਆ, ਆਪਣੀ ਜਿਹੜੀ ਸਾਰੀ ਜ਼ਿੰਦਗੀ ਆ, ਉਹ ਇੱਕ ਜੇਲ੍ਹ ਦੇ ਵਿੱਚ ਲੰਘ ਜਾਣੀ ਆ। ਸੋ ਆਪਾਂ ਉਹਦੀ ਸਜ਼ਾ ਘਟਾਉਣ ਦੇ ਲਈ ਇੱਕ ਅਪੀਲ ਆ ਜਿਹੜੀ ਮੁਹਿੰਮ ਚੱਲ ਰਹੀ ਹੈ, ਇੱਕ ਪਟੀਸ਼ਨ ਦੀ ਮੁਹਿੰਮ ਚੱਲ ਰਹੀ ਹੈ, ਜਿਹੜਾ ਕਿ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲਿੰਕ ਦੇ ਰਹੇ ਹਾਂ, ਜਿਹੜਾ ਕਿ ਲਿੰਕ ਦੇ ਵਿੱਚ ਆਪਾਂ ਅਪੀਲ ਕਰਨੀ, ਆਪਣਾ ਸਾਈਨ ਅਪ ਕਰਨਾ, ਉਹਦੇ ਵਿੱਚ ਸਾਈਨ ਕਰਨਾ ਕਿ ਜਿਹੜੀ ਉਸ ਨੌਜਵਾਨ ਦੀ ਸਜ਼ਾ ਉਹ ਘਟਾਈ ਜਾਵੇ। ਰਹਿਮ ਦੀ ਅਪੀਲ ਕਰ ਰਹੇ ਹਾਂ ਆਪਾਂ ਸਾਰੇ ਜਾਣੇ। ਤੇ ਤੁਸੀਂ ਕਰਨਾ ਕੀ ਹੈ, ਇਸ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲਿੰਕ ਦਿੱਤਾ ਗਿਆ, ਤੁਸੀਂ ਉਹਨੂੰ ਓਪਨ ਕਰਨਾ ਤੇ ਉਸ ਦੇ ਫਸਟ ਨੇਮ, ਲਾਸਟ ਨੇਮ, ਆਪਣਾ ਨਾਮ ਤੇ ਈਮੇਲ ਆਈਡੀ ਭਰ ਕੇ ਉਹਨੂੰ ਸਬਮਿਟ ਕਰ ਦੇਣਾ ਤੇ ਅੱਗੇ ਉਸ ਨੂੰ ਤੁਹਾਡਾ ਸ਼ੇਅਰ ਦਾ ਬਟਨ ਤੋਂ ਸ਼ੇਅਰ ਕਰ ਦੇਣਾ ਉਸ ਨੂੰ। ਇਸ ਦੇ ਨਾਲ ਜਿਹੜੀ ਉਹ ਮੁਹਿੰਮ ਹੈ, ਇੱਕ ਤਰ੍ਹਾਂ ਦੇ ਨਾਲ ਆਪਾਂ ਉਸ ਦੇ ਜਿਹੜਾ ਰਹਿਮ ਦੀ ਅਪੀਲ ਪਾਵਾਂਗੇ, ਤਾਂ ਜੋ ਉਸ ਨੌਜਵਾਨ ਦੀ ਜਿਹੜੀ ਸਜ਼ਾ ਗੀ ਉਹ ਬਹੁਤ ਜ਼ਿਆਦਾ ਹੋਣ ਕਰਕੇ, ਜਿਹੜੀ ਕਿ ਆਪਾਂ ਨੂੰ ਲੱਗਦੀ ਹੈ ਕਿ ਸਾਰੀ ਉਮਰ ਨੌਜਵਾਨ ਜੇਲ੍ਹ ਦੇ ਵਿੱਚ ਹੀ ਕੱਟ ਲੂਗਾ, ਘਟਾਉਣ ਦੇ ਲਈ ਅਪੀਲ ਕਰਨੀ ਆ। ਸੋ ਪੂਰੇ ਪੰਜਾਬੀਆਂ ਨੂੰ, ਪੂਰੀ ਇਨਸਾਨੀਅਤ ਨੂੰ ਇਹ ਮੇਰੀ ਬੇਨਤੀ ਆ ਕਿ ਆਪਾਂ ਇਹ ਪਟੀਸ਼ਨ ਵੱਧ ਤੋਂ ਵੱਧ ਸ਼ੇਅਰ ਕਰੀਏ ਤੇ ਇਹਦੇ ਵਿੱਚ ਆਪਣਾ ਸਾਈਨ ਕਰਕੇ ਉਸ ਨੌਜਵਾਨ ਦੀ ਜਿਹੜੀ ਸਜ਼ਾ ਘਟਾ ਕੇ ਉਸ ਦੇ ਮਾਂ ਜਾਂ ਉਸ ਬੱਚੇ ਨੂੰ ਸਜ਼ਾ ਜਿਹੜੀ ਇੱਕ ਹੋ ਗਈ, ਉਹ ਘਟਾਉਣ ਦੇ ਵਿੱਚ ਮਦਦ ਕਰੀਏ। ਸੋ ਧੰਨਵਾਦ ਜੀ।